किसी ना मैं तो रोज इत है रो ही मेरे मैं कितने की मैं बिल्कुल ट्राई करता मेरी कोई मीटिंग श्रोमणी गुरद्वारा प्रबंधक कमेटी का रिव्यू है वो इस बारे गल करते मैं कल कल करते। मैं इन्ना कहना चाहना अगले दिन देखोगे कि ਵਾਪਸ ਕਾਲੀਦਲ ਚ ਸ਼ਾਮਲ ਹੋ ਰਿਹਾ ਹੈ ਬਹੁਤ ਪਾਰਟੀਆਂ ਦੇ ਲੋਕ ਨੇ ਮੈਨੂੰ ਅਪਰੋਚ ਕੀਤਾ ਹੈ ਕਿਉਂਕਿ ਇੱਕ ਮੰਚ ਆ ਗਿਆ ਲੋਕਾਂ ਦੇ ਖਾਸ ਕਰਕੇ ਪੰਜਾਬੀਆਂ ਦੇ ਕਿ ਪੰਜਾਬ ਨੂੰ ਬਚਾਉਣ ਵਾਸਤੇ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਤੇ ਹੁਣ ਝਾੜੂਆ ਨੇ ਬਣਾਤਾ ਐ ਜੀ ਹਾਲਾਤ ਆਜ਼ਾਦੀ ਦੇ ਬਾਅਦ ਨਹੀਂ ਬਣੀ ਜੈ ਜੀ ਮਾੜੀ ਹਾਲਾਤ ਹੁਣ ਬਣ ਗਈ ਹੈ ਜਿਹੜੀ ਵੱਡੀ ਗੱਲ ਹੈ ਸੈਂਸ ਆਫ ਇਨਸਿਕਿਉਰਟੀ ਹਰ ਰੋਜ਼ ਕਤਲ ਹੋ ਰਿਹਾ ਹੈ ਅੱਜ ਵੀ ਮੈਨੂੰ ਹੁਣੀ ਆਉਂਦੇ ਆਦੇ ਪਾਸ ਜੰਡਿਆਲਾ ਇੱਕ ਵਪਾਰੀ ਦਾ ਕਤਲ ਹੋ ਕਰ ਦਿੱਤਾ ਗਿਆ ਹਰ ਰੋਜ਼ ਵਿਦਾਊਟ ਫੇਲ ਐਕਸਟਾਰਸ਼ਨ ਹੋ ਰਹੀ ਹੈ ਮਰਡਰ ਹੋ ਰਿਹਾ ਜਿਹੜੇ ਸੂਬੇ ਦੀ ਸਰਕਾਰ ਸਿਕਿਉਰਟੀ ਨਹੀਂ ਪ੍ਰੋਵਾਈਡ ਕਰ ਸਕਦੀ ਉਹ ਤੋਂ ਮਾੜੀ ਸਰਕਾਰ ਕੋਈ ਨਹੀਂ ਹੋ ਸਕਦੀ ਐਂ ਜਿਹੜੀ ਵੱਡੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਅ ਸਾਰੀ ਦਿੱਲੀੋਂ ਦੇ ਕੇਜਰੀਵਾਲ ਦਾ ਜਿਹੜਾ ਸਾਰਾ ਜਿਹੜਾ ਉਹਨਾਂ ਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਆ ਪੰਜਾਬ ਸਿਵਲ ਸੈਕਟਰੀਟ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਨੂੰ ਤਾਂ ਇਕੱਲਾ ਇੱਕ ਫਿਗਰ ਹੈਡ ਰੱਖਿਆ ਹੈ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਪੁੱਛਣਾ ਚਾਹਣਾ ਹੈ ਸੋਸੋਡਿਆ ਕਿਸ ਬੇਸਿਸ ਤੇ ਮੀਡੀਅਮ ਮੀਟਿੰਗ ਲੈ ਰਿਹਾ ਹੈ ਤੇ ਜਿਹੜਾ ਵੱਡਾ ਅਸੀਂ ਮਨ ਲੱਗਾ ਮੈਂ ਗੱਲ ਕਰ ਰਿਹਾ ਵੀ ਲੀਗਲ ਲਾਇਰਸ ਨਾਲ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਅ ਜਿਹੜੀ ਹੈ ਸੀਕਰੇਸੀ ਦੀ oath ਚੀਫ ਮਿਨਿਸਟਰ ਲੈਂਦੇ ਆ ਤੇ ਮੰਤਰੀ ਲੈਂਦੇ ਆ ਆ oath ਦੀ ਵਾਇਲੇਸ਼ਨ ਹੈ ਜੇ ਜੇ ਤਰੀਕੇ ਨਾਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕੇਜਰੀ ਵਾਲ ਨੂੰ ਦਿਖਾਈ ਜਾਂਦੀ ਹੈ ਸੋਡੀਆਂ ਨੂੰ ਦਿਖਾਈ ਜਾਂਦੀ ਹੈ ਜੈਨ ਨੂੰ ਦਿਖਾਈ ਜਾਂਦੀ ਹੈ ਉਹ ਫੈਸਲੇ ਪੜਦੇ ਆ ਫੈਲਾ ਤੇ ਉਹ ਫੈਸਲੇ ਲੈਂਦੇ ਆ ਤੋਂ ਐਸ ਕਰਕੇ ਜਿਹੜਾ ਲੁਧਿਆਣੇ ਦਾ ਇਲੈਕਸ਼ਨ ਹੈ ਵੈਸ ਤੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ ਹੈ ਕੀ ਪਾਰਟੀ ਲੈਵਲ ਤੇ ਉੱਠਦੇ ਉੱਠ ਕੇ ਮੈਰਟ ਤੇ ਫੈਸਲਾ ਕਰੋ ਜਿਹੜੇ ਸਾਡੇ ਹੁਮਨ ਸਾਹਿਬ ਜਿਹੜੇ ਸਾਡੇ ਨੂੰ ਬਹਿੰਦੇ ਐ ਬੈਸਟ ਕੈਂਡੀਡੇਟ ਸਾਰੇ ਸਾਰੇ ਕੈਂਡੀਡੇਟ ਦਾ ਤੁਸੀਂ ਤੁਲਨਾ ਕਰ ਲੋ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਅਕਾਲੀ ਦਲ ਦਾ ਕੈਂਡੀਡੇਟ ਹੈ ਤੇ ਮੈਂ ਬੇਨਤੀ ਕਰਦਾ ਲੁਧਿਆਣੇ ਬੈਸਟ ਨੂੰ ਤੇ ਖਾਲਸਾ ਗੱਲ ਲੁਧਿਆਣੇ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰੱਕੀ ਲੁਧਿਆਣੇ ਦੀ ਅਕਾਲੀ ਦਲ ਨੇ ਕਰਾਈ ਹੈ ਅਕਾਲੀ ਸਰਕਾਰ ਨਾਲ ਜੇ ਵਾਪਸ ਉਹ ਜੀ ਤਰੱਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰਕ ਸਾਂਝ ਦਾ ਚਾਹੁੰਦੇ ਹੋ ਤੇ ਥੋੜੀ ਕੋਈ ਇੱਕ ਮਾਪ ਪਾਟੀ ਖੇਤri ਪੜੀ ਕਾਲੀ ਜਲੂ ਤਗੜਾ ਕਰ